ਪਿੰਡ ਕਿਹੜਾ ਤੇ ਕੀ ਵਾਕਿਆ ਹੋਇਆ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ। ਮੈਂ ਜ਼ੋਨ ਪ੍ਰਧਾਨ ਹਾਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ, ਪਿੰਡ ਢੋਟੀਆਂ, ਤਰਨਤਾਰਨ ਡਿਸਟ੍ਰਿਕਟ ਤੋਂ।
ਹਾਂਜੀ, ਤੇ ਕੀ ਵਾਕਿਆ ਹੋਇਆ ਜੀ?
ਵਾਕਿਆ ਇਹ ਹੈ ਜੀ, ਸਾਡੀ ਲੜਕੀ ਹੈ ਕਮਲਜੀਤ ਕੌਰ, ਜਿਹੜੀ ਸੋਹੀਆਂ ਵਿਆਹੀ ਹੈ ਇੱਥੇ ਧਾਰੀਵਾਲ ਸੋਹੀਆਂ ਪਿੰਡ ਢੋਟੀਆਂ ਤੋਂ ਤ੍ਰਿਪਤ ਸਿੰਘ ਨਾਲ ਵਿਆਹੀ ਆ।
ਜੀ। ਜੀ।
ਅੱਜ ਕਰੀਬ 18-19 ਸਾਲ ਹੋ ਗਏ ਉਹਨੂੰ ਵਿਆਹੀ ਨੂੰ। 5-6 ਸਾਲ ਵਧੀਆ ਰਿਹਾ ਵਾ ਇਹ ਤ੍ਰਿਪਤ ਸਿੰਘ। ਬਾਅਦ 'ਚ ਇਹਦਾ ਕਿ ਨਜਾਇਜ਼ ਸੰਬੰਧ ਹੋ ਗਿਆ ਜਨਾਨੀ ਦੇ ਨਾਲ, ਹਰਪਾਲ ਕੌਰ ਦੀ ਜਨਾਨੀ ਹੈ, ਤੇ ਉਹਨੇ ਕੀ ਕੀਤਾ ਵਾ ਵੀ ਉਹਦੇ ਨਾਲ ਰਿਲੇਸ਼ਨਸ਼ਿਪ ਬਣਨ ਨਾਲ ਇਹਨਾਂ ਦੇ ਘਰ ਦਾ ਮਾਹੌਲ ਖਰਾਬ ਹੋ ਗਿਆ। ਇਹਨਾਂ ਦੇ ਘਰ ਦੇ ਵਿੱਚ ਅਕਸਰ ਹੀ ਜਿਹੜੀ ਤਲਖੀ ਆ ਉਹ ਵੱਧਦੀ ਰਹਿੰਦੀ, ਚੱਲਦੀ ਰਹਿੰਦੀ ਸੀਗੀ ਤੇ ਮਾਰ ਕੁਟਾਈ ਕਰਨ ਤੇ ਜੋ ਨੌਬਤ ਪਹੁੰਚ ਗਈ, ਫਿਰ ਘਰੋਂ ਵੀ ਕੱਢ ਦਿੰਦਾ ਰਿਹਾ ਇਹਨੂੰ। ਉਹ ਜਦੋਂ ਘਰੋਂ ਕੱਢ ਦਿੰਦਾ ਸੀ ਤੇ ਮੁੜ ਕੇ ਜਾ ਕੇ ਆਪਣੇ ਪੇਕੇ ਘਰ ਰਹਿੰਦੀ ਰਹੀ। ਇਹਦੇ ਬਥੇਰੀਆਂ ਪੰਚਾਇਤਾਂ ਹੋਈਆਂ, ਇਹਦਾ ਭੈਣ ਭਣੋਈਆ ਜਾ ਕੇ ਲੈ ਆਉਂਦਾ ਰਿਹਾ। ਫਿਰ ਉਹ ਜਿਸ ਤਰ੍ਹਾਂ ਬਹਿ ਬੁਹਾ ਕਰਾਉਂਦੇ ਰਹੇ ਵੀ ਹੁਣ ਨਹੀਂ ਕਰਦਾ, ਗਾਂਹ ਨਹੀਂ ਕਰਦਾ ਜੀ, ਇੱਦਾਂ ਕਰਕੇ। ਤੇ ਹੁਣ ਆਖਰ ਕੱਲ੍ਹ ਨੇ ਗੁੱਡੀ ਨੇ ਫੋਨ ਲਾਇਆ ਆਪਣੀ ਭੈਣ ਦੀ ਛੋਟੀ ਨੂੰ ਕਿ ਮੈਨੂੰ ਪੈਸੇ ਚਾਹੀਦੇ ਆ, ਉਹਨੇ ਪੈਸੇ ਭੇਜੇ। ਉਹ ਤੋਂ ਬਾਅਦ ਆ ਮੁੜ ਕੇ ਉਹ ਕਹਿੰਦੀ ਵੀ ਮਤਲਬ ਮੈਨੂੰ ਮਾਰ ਕੁਟਾਈ ਕਰਨ ਡਿਆ ਪਿਆ ਵਾ, ਵੀ ਇਹ ਤੈਨੂੰ ਪੈਸੇ ਕਿਹਨੇ ਪਾਏ ਆ, ਕਿਉਂ ਪਾਏ ਆ। ਤੇ ਇਸ ਕਰਕੇ ਉਹ ਮੁੜ ਕੇ ਇਹਨੇ ਬਹੁਤ ਮਾਰ ਕੁਟਾਈ ਕੀਤੀ ਉਹਦੀ। ਮਾਰ ਕੁਟਾਈ ਕੀਤੀ ਤੇ ਉਹਨੇ ਕਿਹਾ ਵੀ ਮੈਂ ਆਪਣੀ ਭੈਣ ਨੂੰ ਫੋਨ ਲਾ ਕੇ ਕਿਹਾ ਉਹਨੇ 4 ਕੁ ਵਜੇ ਸ਼ਾਮੀ ਕਿ ਮੈਨੂੰ ਇਹਨੇ ਮਾਰ ਕੁਟਾਈ ਕਰਨ ਡਿਆ ਵਾ ਜਾਂ ਮੈਨੂੰ ਜ਼ਿਆਦਾ ਤੰਗ ਕਰਦਾ ਵਾ। ਇਹ ਦੋਵੇਂ ਜੀ ਦੋਵੇਂ ਜਾਣੇ ਜਾਣ ਕੇ, ਜਿਹੜੀ ਹਰਪਾਲ ਕੌਰ ਦੇ ਨਾਂ ਦੀ ਜਨਾਨੀ ਹੈ ਤੇ ਇਹ ਤ੍ਰਿਪਤ ਸਿੰਘ, ਇਹ ਮੈਨੂੰ ਬਹੁਤ ਜ਼ਿਆਦਾ ਤੰਗ ਕਰਨ ਡਿਆ ਤੇ ਮੈਂ ਇਹਨਾਂ ਤੋਂ ਤੰਗ ਆ ਕੇ ਤੇ ਆਪਣੀ ਜੀਵਨ ਲੀਲਾ ਜਿਹੜੀ ਆ ਉਹ ਖਤਮ ਕਰ ਲੈਣੀ ਆ। ਤੇ ਉਹ ਆਖਰ ਸ਼ਾਮ ਰਾਤ 11:30 ਵਜੇ ਜਿਹੜਾ ਵਾ ਉਹਨੇ ਆਪਣੀ ਮਾਸੀ ਨੂੰ, ਕੁੜੀ ਨੇ ਫੋਨ ਲਾਇਆ ਵਾ, ਹਰਮੀਤ ਕੌਰ ਨੇ, ਜਿਹੜੀ ਇਹਨਾਂ ਦੀ ਦੋਹਤੀ ਆ ਭਾਜੀ ਉਹਨਾਂ ਦੀ, ਉਹਨੇ ਫੋਨ ਲਾਇਆ ਮੇਰੀ ਆਪਣੀ ਮਾਸੀ ਨੂੰ ਵੀ ਮੇਰੀ ਮੰਮੀ ਜਿਹੜੀ ਆ ਉਹ ਰਾਤ ਪੂਰੀ ਹੋ ਗਈ ਆ। ਇਹਨਾਂ ਨੇ ਹੁਣ ਇਹ ਬਹਾਨੇ ਬਣਾਉਂਦੇ ਕਿ ਸੱਪ ਲੜਿਆ ਜੇ ਆ ਉਹ ਆ, ਪਰ ਉਹ ਆਣ ਕੇ ਵੇਖਿਆ ਹਾਲਾਤ ਜਿਹੜੇ ਆ, ਪਹਿਲਾਂ ਵੀ ਸਾਨੂੰ ਪਤਾ ਵੀ ਇਹ ਜੋ ਜੋ ਕੁਝ ਹੋਣ ਡਿਆ ਵਾ। ਇਹਨਾਂ ਦੋਵਾਂ ਨੇ ਰਲ ਕੇ ਜਿਹੜਾ ਉਹ ਪ੍ਰੀਪੇਡ ਜਿਹੜਾ ਹੈਗਾ ਵਾ ਮਰਡਰ ਆ ਉਹ ਕੀਤਾ। ਅਸੀਂ ਚਾਹੁੰਦੇ ਆ ਵੀ ਜਿਹੜੀ ਇਹ ਕਾਰਵਾਈ ਆ ਇਹ ਪ੍ਰਸ਼ਾਸਨ ਇਹਨਾਂ ਤੇ ਕਰੇ, ਕਿਉਂਕਿ ਪੁਲਿਸ ਪ੍ਰਸ਼ਾਸਨ ਕੋਲੇ ਸਾਡਾ ਕੇਸ ਆ। ਅਸੀਂ ਆਪਣੇ ਬਿਆਨ ਲਿਖਾ ਦਿੱਤੇ ਆ ਤੇ ਜੋ ਜੋ ਇਹ ਸਾਡੇ ਨਾਲ ਕਰਦਾ ਰਿਹਾ। ਅਸੀਂ ਚਾਹੁੰਦੇ ਆ ਕਿ ਇਹ ਇਹਨਾਂ ਚੀਜ਼ਾਂ ਨੂੰ ਠੱਲ੍ਹ ਪਵੇ ਤੇ ਇਹਨਾਂ ਤੇ ਕਾਰਵਾਈ ਹੋਵੇ।
ਹਾਂਜੀ, ਸੁਖਰਾਜ ਸਿੰਘ ਨਾਮ ਮੇਰਾ, ਪਿੰਡ ਮੇਰਾ ਰਾਣਾ ਕਲਾਂ।
ਇਹ ਜੋ ਇੱਕ ਤੁਹਾਡਾ ਇਲਜ਼ਾਮ ਲੱਗ ਰਿਹਾ ਹੈ ਕਿ ਲੜਕੀ ਦਾ ਕਤਲ ਕੀਤਾ ਗਿਆ, ਉਹ ਕੀ ਮਾਮਲਾ ਸਾਰਾ?
ਇਹ ਜੀ ਬਿਲਕੁਲ ਝੂਠਾ ਇਲਜ਼ਾਮ ਲੱਗ ਰਿਹਾ।
ਜੀ।
ਉਹਦੀ ਸੱਪ ਲੜਨ ਦੇ ਨਾਲ ਮੌਤ ਹੋਈ ਹੈ।
ਜੀ।
ਇਹ ਲੜਕੀ ਦਾ ਪਰਿਵਾਰ ਜਾਣ ਬੁੱਝ ਕੇ ਇਹਨੂੰ ਕਤਲ ਦਾ ਅੰਜਾਮ ਦੇਣ ਦਿਆ ਵਾ।
ਜੀ। ਜੀ।
ਤੇ ਇਹੋ ਜਿਹੀ ਗੱਲ ਕੋਈ ਨਹੀਂ ਹੈ।
ਜੀ।
ਹਾਂਜੀ।
ਤੇ ਉਹਨਾਂ ਨੂੰ ਇਲਜ਼ਾਮ ਕਿ ਲੜਾਈ ਝਗੜਾ ਅਕਸਰ ਹੀ, ਮਤਲਬ ਲੜਕੇ ਵੱਲੋਂ ਵੀ ਲੜਾਈ ਝਗੜਾ ਕਰਦਾ ਰਹਿੰਦਾ ਸੀਗਾ ਤੇ ਨਜਾਇਜ਼ ਸਬੰਧ ਵੀ ਸੀਗੇ ਉਹਦੇ।
ਲੜਾਈ ਝਗੜਾ ਜੀ ਇਹ ਦੂਜਾ ਪਹਿਲਾਂ ਅੱਜ ਤੋਂ 5-7 ਸਾਲ ਪਹਿਲਾਂ, ਤੇ ਚਲੋ ਹੁਣ ਵੀ ਹਰ ਘਰ ਦੇ ਵਿੱਚ ਥੋੜੀ ਬਹੁਤੀ ਤੂੰ ਤੂੰ ਮੈਂ ਮੈਂ ਤਾਂ ਹੁੰਦੀ ਰਹਿੰਦੀ ਆ।
ਜੀ।
ਇਹ ਥੋੜਾ ਵੀ ਆਪਣੀ ਘਰ ਦੀ ਨੂੰ ਕਿਸੇ ਨੇ ਮਾਰ ਦੇਣਾ।
ਜੀ।
ਇਹੋ ਜਿਹੀ ਗੱਲ ਤੇ ਹੋ ਹੀ ਨਹੀਂ ਸਕਦੀ। ਬਾਕੀ ਪੋਸਟਮਾਰਟਮ ਰਿਪੋਰਟ ਆ ਜਾਣੀ, ਤੁਹਾਡੇ ਸਾਹਮਣੇ ਆ ਜਾਣੀ ਆ।
ਜੀ।
ਤੇ ਜੋ ਵੀ ਹੋਊਗਾ ਅਸੀਂ ਉਹਨਾਂ ਐਗਰੀ ਆ।
ਨਹੀਂ, ਉਹਨਾਂ ਨੂੰ ਇਲਜ਼ਾਮ ਲਗਾਇਆ ਕਿ ਨਜਾਇਜ਼ ਸਬੰਧਾਂ ਕਰਕੇ ਲੜਾਈ ਝਗੜਾ ਰਹਿੰਦਾ ਸੀ, ਕਿ ਇਦਾਂ ਦੀ ਕੋਈ ਗੱਲ?
ਨਹੀਂ ਜੀ, ਇਹੋ ਜਿਹੀ ਤੇ ਕੋਈ ਏਡੀ ਕੋਈ ਗੱਲ ਨਹੀਂ ਆ। ਇਹਨਾਂ ਨੂੰ ਇਹਨੂੰ ਪਤਾ ਸੀ, ਲੜਕੀ ਨੂੰ ਪਤਾ ਸੀ ਪਿਓ ਦੇ ਦੂਜਾ ਸੰਬੰਧਾਂ ਦਾ, ਇਹਨੂੰ ਵੀ ਮਿਲਦੀ ਗਿਲਦੀ, ਇਹਨੂੰ ਕਰਨੇ ਵੀ ਮਿਲਦੀ ਗਿਲਦੀ।
ਜੀ। ਠੀਕ ਹੈ ਜੀ।
ਹਾਂਜੀ।
ਅੱਛਾ, ਉਹ ਤਾਂ ਕਹਿੰਦੇ ਕਿ ਲੜਾਈ ਝਗੜਾ ਉਹਦਾ ਨਜਾਇਜ਼।
ਸਰ, ਜੋ ਸੋਹੀਆਂ ਵਿੱਚ ਕੱਲ ਘਟਨਾ ਵਾਪਰਦੀ ਹੈ, ਇੱਕ ਲੇਡੀਜ਼ ਦੀ ਮੌਤ ਹੁੰਦੀ ਆ, ਉਹ ਕੀ ਹੈ ਵੇਰਵਾ ਸਰ?
ਇਹ ਕਮਲਜੀਤ ਕੌਰ ਪੁੱਤਰੀ ਅਮਰੀਕ ਸਿੰਘ ਵਾਸੀ ਢੋਡੀਆਂ, ਜ਼ਿਲ੍ਹਾ ਤਰਨਤਾਰਨ ਪੈਂਦਾ। ਇਸ ਦੀ ਸ਼ਾਦੀ 19 ਕੁ ਸਾਲ ਪਹਿਲੋਂ ਤ੍ਰਿਪਤ ਇਲੀਅਸ ਗੋਲਡੀ ਪੁੱਤਰ ਤਰਸੇਮ ਸਿੰਘ ਵਾਸੀ ਸੋਹੀਆਂ ਨਾਲ ਹੋਈ, ਜਿਸ ਦੇ ਦੋ ਬੱਚੇ ਨੇ, ਇੱਕ ਲੜਕਾ ਇੱਕ ਲੜਕੀ। ਲੜਕਾ 17 ਸਾਲ ਦਾ, ਲੜਕੀ 16 ਸਾਲ ਦੀ ਹੈ। ਕਮਲਜੀਤ ਦੇ ਪਰਿਵਾਰ ਮੁਤਾਬਕ ਜਿਹੜਾ ਤ੍ਰਿਪਤ ਆ, ਉਸਦੇ ਹੋਰ ਕਿਸੇ ਜਨਾਨੀ ਨਾਲ ਰਿਲੇਸ਼ਨ ਸਨ ਤੇ ਉਹਨਾਂ ਨੇ ਦੱਸਿਆ ਕਿ ਉਹ ਸਾਡੀ ਲੜਕੀ ਨੇ ਉਹਦੇ ਸਿਰ ਚੜ੍ਹ ਕੇ ਆਪਣੀ ਜ਼ਹਿਰੀਲੀ ਚੀਜ਼ ਖਾ ਲਈ ਹੈ ਤੇ ਜਿਸ ਕਾਰਨ ਉਹਦੀ ਮੌਤ ਹੋ ਗਈ ਆ। ਲੜਕੀ ਦੇ ਪਿਓ ਦੇ ਬਿਆਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਵਾ ਤੇ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਏਗੀ ਉਹ ਮੁਕੱਦਮਾ ਦਰਜ ਕਰ ਦਿੱਤਾ ਹੈ, ਪੋਸਟਮਾਰਟਮ ਹੋਣਾ ਵਾ, ਪੋਸਟਮਾਰਟਮ ਦੌਰਾਨ ਜੋ ਵੀ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।